ਸੁਣ ਗੱਲ ਕਾਰੀਗਰ ਵੀਰਨਾ, ਕਾਹਨੂੰ ਘਬਰਾਉਣਾ। ਸੁਣ ਗੱਲ ਕਾਰੀਗਰ ਵੀਰਨਾ, ਕਾਹਨੂੰ ਘਬਰਾਉਣਾ। ਸਾਨੂੰ ਬਾਲ ਸਮਝ ਕੇ ਚਿਣਨ ਤੋਂ ਕਾਹਨੂੰ ਕਤਰਾਉਣਾ। ਤੇਰੇ ਹੱਥ ਕੰਬਦੇ ਨੇ ਜਿਸ ਸਮੇਂ ਤੂੰ ਹੱਥ ਇੱਟ ਨੂੰ ਪਾਉਣਾ। ਤੇਰੇ ਹੱਥ ਕੰਬਦੇ ਨੇ ਜਿਸ ਸਮੇਂ ਤੂੰ ਹੱਥ ਇੱਟ ਨੂੰ ਪਾਉਣਾ। ਓਏ ਹੱਥ ਪਾ ਕੇ ਔਖੇ ਕੰਮ ਨੂੰ ਹੁਣ ਕਿਉਂ ਪਛਤਾਉਣਾ। ਹੱਥ ਪਾ ਕੇ ਔਖੇ ਕੰਮ ਨੂੰ ਹੁਣ ਕਿਉਂ ਪਛਤਾਉਣਾ। ਵੇ ਤੂੰ ਕਿਉਂ ਕਿਸਮਤ ਨੂੰ ਝੂਰਨਾ, ਕਿਉਂ ਹੋਣੀਓਂ ਡਰਨਾ। ਤੈਨੂੰ ਸ਼ੁਕਰ ਮਨਾਉਣਾ ਚਾਹੀਦਾ, ਤੂੰ ਚਿੰਤਾ ਕਰਨਾ। ਤੈਨੂੰ ਸ਼ੁਕਰ ਮਨਾਉਣਾ ਚਾਹੀਦਾ, ਤੂੰ ਚਿੰਤਾ ਕਰਨਾ। ਕਿਉਂ ਵੇ ਤੂੰ ਉਸ ਪਵਿੱਤਰ ਨੀਂਹ ਦਾ ਉਸਰਈਆ ਬਣਨਾ। ਵੇ ਤੂੰ ਉਸ ਪਵਿੱਤਰ ਨੀਂਹ ਦਾ ਉਸਰਈਆ ਬਣਨਾ। ਓ ਜਿਸ ਨੀਂਹ ਉੱਤੇ ਕੁਰਬਾਨੀਆਂ ਦਾ ਮਹਿਲ ਉਸਰਨਾ, ਜਿਸ ਨੀਂਹ ਉੱਤੇ ਕੁਰਬਾਨੀਆਂ ਦਾ ਮਹਿਲ ਉਸਰਨਾ। ਪਰ ਪਹਿਲੋਂ ਸਾਨੂੰ ਚਿਣਨ ਤੋਂ, ਪਰ ਪਹਿਲੋਂ ਸਾਨੂੰ ਚਿਣਨ ਤੋਂ ਤੂੰ ਇੱਕ ਪੁੰਨ ਕਮਾਵੀਂ। ਵੇ ਸਾਡੇ ਗਿੱਟੇ ਗੋਡੇ ਛਿੱਲ ਕੇ ਕੰਧ ਕਰ ਲਈਂ ਸਾਵੀਂ। ਵੇ ਜਿਸ ਨੀਂਹ ਵਿੱਚ ਸਾਨੂੰ ਚਿਣ ਰਿਹਾ ਮਜ਼ਬੂਤ ਬਣਾਵੀਂ। ਇੱਥੇ ਮਹਿਲ ਸ਼ਹੀਦੀ ਉਸਰਨਾ, ਇੱਟ ਪੱਕੀ ਲਾਵੀਂ। ਇੱਥੇ ਮਹਿਲ ਸ਼ਹੀਦੀ ਉਸਰਨਾ, ਇੱਟ ਪੱਕੀ ਲਾਵੀਂ। ਤੇ ਸਾਨੂੰ ਡਰ ਦੇ ਨਾ ਉਸ ਮੌਤ ਦਾ, ਸਾਨੂੰ ਡਰ ਦੇ ਨਾ ਉਸ ਮੌਤ ਦਾ ਜੋ ਅਸਾਂ ਅੱਜ ਵਿਆਹੁਣੀ। ਸਾਡਾ ਸਿਦਕ ਡੁਲਾ ਨਹੀਂ ਸਕਦੀ ਉਹਦੀ ਸ਼ਕਲ ਡਰਾਉਣੀ। ਸਾਡੀ ਉਮਰ ਨਿਆਣੀ ਵੇਖ ਕੇ ਤੂੰ ਡਰਪੋਕ ਨਾ ਜਾਣੀਂ। ਮਰ ਮਿਟਣਾ ਸੱਚ ਧਰਮ ਤੋਂ ਸਾਡੀ ਰੀਤ ਪੁਰਾਣੀ। ਸਾਧ ਸੰਗਤ, ਕੋਈ ਸ਼ੇਰ ਸੁਣਨਾ।
ਕਿ ਸਾਡੀ ਉਮਰ ਨਿਆਣੀ ਵੇਖ ਕੇ ਤੂੰ ਡਰਪੋਕ ਨਾ ਜਾਣੀ, ਮਰ ਮਿਟਣਾ ਸੱਚ ਧਰਮ ਤੋਂ ਸਾਡੀ ਰੀਤ ਪੁਰਾਣੀ। ਸਾਡੇ ਬਾਬੇ ਚਾਂਦਨੀ ਚੌਂਕ ਵਿੱਚ ਸਾਕਾ ਵਰਤਾਇਆ, ਸਿਰ ਦੇ ਕੇ ਕੌਮ ਨੂੰ ਸਿਦਕ ਦਾ ਦੇ ਗਏ ਸਰਮਾਇਆ। ਤੇ ਅੱਜ ਸ਼ਮਾ ਸ਼ਹੀਦੀ ਵਿੱਚ ਜਦ ਆਪਣੀ ਚਰਬੀ ਢਾਲੀ, ਤਾਂ ਸਾਡੀ ਕੌਮ ਦੇ ਉਸ ਸਰਮਾਏ ਵਿੱਚ ਪੈ ਗਈ ਭਿਆਲੀ। ਸਤਸੰਗ ਭਿਆਲੀ ਸ਼ਬਦ ਪਾਰਟਨਰਸ਼ਿਪ ਹੈ, ਬਿਜ਼ਨਸ ਵਿੱਚ ਪਾਰਟਨਰਸ਼ਿਪ। ਬਾਬਾ ਜੀ ਦੇ ਛੋਹੇ ਹੋਏ ਕੁਰਬਾਨੀਆਂ ਦੇ ਬਿਜ਼ਨਸ ਵਿੱਚ ਪੋਤਰਿਆਂ ਦੀ ਪਾਰਟਨਰਸ਼ਿਪ ਹੋ ਗਈ। ਵੇ ਅਸੀਂ ਸ਼ਮਾ ਸ਼ਹੀਦੀ ਵਿੱਚ ਜਦ ਆਪਣੀ ਚਰਬੀ ਢਾਲੀ, ਤਾਂ ਸਾਡੀ ਕੌਮ ਦੇ ਉਸ ਸਰਮਾਏ ਵਿੱਚ ਪੈ ਗਈ ਭਿਆਲੀ। ਤੂੰ ਕਿੰਜ ਕਹਿਣਾ ਇਸ ਵਣਜ ਵਿੱਚ ਪੂੰਜੀ ਨਾ ਲਾਈਏ, ਤੂੰ ਕਿੰਜ ਕਹਿਣਾ ਇਸ ਵਣਜ ਵਿੱਚ ਪੂੰਜੀ ਨਾ ਲਾਈਏ, ਇਸ ਲਾਹੇਵੰਦ ਵਪਾਰ ਚੋਂ ਘਾਟਾ ਕਿਉਂ ਖਾਈਏ। ਇਹ ਜਾਨ ਤਾਂ ਵੀਰਾ ਭੋਲਿਆ ਹੈ ਆਉਣੀ ਜਾਣੀ। ਸਤਸੰਗ ਫਿਲਾਸਫਰ ਗੁਰੂ ਦੇ ਫਿਲਾਸਫਰ ਬੱਚੇ ਨੇ, ਗੁਰਬਾਣੀ ਦੇ ਆਧਾਰ ਤੇ ਜ਼ਿੰਦਗੀ ਪ੍ਰਤੀ ਕੀ ਸੋਚ ਰੱਖਦੇ ਨੇ। ਕੁਝ ਸ਼ੇਰ ਸੁਣਨਾ ਕਿ ਇਹ ਜਾਨ ਤਾਂ ਵੀਰਾ ਭੋਲਿਆ ਹੈ ਆਉਣੀ ਜਾਣੀ, ਇਹ ਸਾਹ ਤਾਂ ਜਿੱਕਣ ਲੰਘਦੇ ਨਦੀਆਂ ਦੇ ਪਾਣੀ। ਇਹ ਜਗ ਰਚਨਾ ਸਭ ਝੂਠ ਹੈ ਕਹਿੰਦੀ ਗੁਰਬਾਣੀ, ਇਹ ਜਗ ਰਚਨਾ ਸਭ ਝੂਠ ਹੈ ਕਹਿੰਦੀ ਗੁਰਬਾਣੀ। ਇਸ ਝੂਠੀ ਦੁਨੀਆ ਨਾਲ ਕਿਉਂ ਫਿਰ ਪ੍ਰੀਤ ਵਧਾਣੀ। ਤੇ ਜੋ ਮੌਤ ਵੇਖ ਕੇ ਡਰ ਗਿਆ ਦੇਣੋਂ ਕੁਰਬਾਨੀ, ਤਾਂ ਧ੍ਰਿਗ ਹੈ ਜੇਕਰ ਉਸ ਤੇ ਫਿਰ ਚੜ੍ਹੀ ਜਵਾਨੀ।
ਬੋਲੇ ਸੋ ਨਿਹਾਲ।
ਕਿ ਜੋ ਮੌਤ ਵੇਖ ਕੇ ਡਰ ਗਿਆ ਦੇਣੋਂ ਕੁਰਬਾਨੀ, ਤਾਂ ਧ੍ਰਿਗ ਹੈ ਜੇਕਰ ਉਸ ਤੇ ਫਿਰ ਚੜ੍ਹੀ ਜਵਾਨੀ। ਜੇ ਲੇਖੇ ਲੱਗ ਜਾਏ ਕੌਮ ਦੇ ਇਹ ਜਿੰਦ ਨਿਮਾਣੀ, ਅਸੀਂ ਤਾਂ ਸਮਝਾਂਗੇ ਹੋ ਗਈ ਸਫਲੀ ਜ਼ਿੰਦਗਾਨੀ। ਕਿ ਜੋ ਘੁੱਟ ਅੰਮ੍ਰਿਤ ਦਾ ਪੀ ਲਵੇ, ਸਾਧ ਸੰਗਤ ਇਹ ਸ਼ੇਰ ਖਾਸ ਤੌਰ ਤੇ ਸੁਣਨਾ, ਦੋ ਸਤਰਾਂ ਵਿੱਚ ਇੱਕ ਬਹੁਤ ਵੱਡੀ ਗੱਲ ਕਹਿਣ ਜਾ ਰਿਹਾ ਹਾਂ, ਆਪ ਜੀ ਆਸ਼ੀਰਵਾਦ ਬਖਸ਼ਣਾ। ਕਿ ਜੋ ਘੁੱਟ ਅੰਮ੍ਰਿਤ ਦਾ ਪੀ ਲਵੇ ਨਹੀਂ ਮਰਨੋਂ ਡਰਦਾ, ਤੇ ਜੋ ਮਰਦਾ ਖਾਤਰ ਧਰਮ ਦੀ ਉਹ ਕਦੇ ਨਹੀਂ ਮਰਦਾ, ਜੋ ਮਰਦਾ ਖਾਤਰ ਧਰਮ ਦੀ ਉਹ ਕਦੇ ਨਹੀਂ ਮਰਦਾ। ਤੇ ਹੁਣ ਤੂੰ ਸਾਨੂੰ ਉਪਦੇਸ਼ ਨਾ ਕਿ ਮਰਨੋਂ ਬਚ ਜਾਈਏ,
ਵਾਹ ਜੀ ਵਾਹ।
ਹੁਣ ਤੂੰ ਸਾਨੂੰ ਉਪਦੇਸ਼ ਨਾ ਕਿ ਮਰਨੋਂ ਬਚ ਜਾਈਏ, ਈਨ ਮੰਨ ਕੇ ਜਬਰ ਦੀ ਕਿਉਂ ਸੀਸ ਝੁਕਾਈਏ। ਤੇ ਇੱਕ ਸ਼ੇਰ ਸਾਧ ਸੰਗਤ ਜੀ ਸੁਣਨਾ ਕਿ ਜੁਗ ਆਉਣ ਵਾਲੇ ਕੀ ਕਹਿਣਗੇ, ਹੋ ਉਹ ਜੁਗ ਆਉਣ ਵਾਲੇ ਕੀ ਕਹਿਣਗੇ ਕਿ ਮੌਤ ਤੋਂ ਘਬਰਾ ਗਏ, ਉਹ ਇੱਕ ਸ਼ੇਰ ਦੇ ਜਾਏ ਗਿੱਦੜਾਂ ਨੂੰ ਪਿੱਠ ਵਿਖਾ ਗਏ। ਕਿ ਜੁਗ ਆਉਣ ਵਾਲੇ ਕੀ ਕਹਿਣਗੇ ਕਿ ਮੌਤ ਤੋਂ ਘਬਰਾ ਗਏ, ਇੱਕ ਸ਼ੇਰ ਦੇ ਜਾਏ ਗਿੱਦੜਾਂ ਨੂੰ ਪਿੱਠ ਵਿਖਾ ਗਏ। ਕਿ ਸੌ ਮੌਤ ਹੈ ਪਹਿਲੋਂ ਮਰਨ ਤੋਂ ਗੱਦਾਰ ਦਾ ਜੀਣਾ, ਸੌ ਮੌਤ ਹੈ ਪਹਿਲੋਂ ਮਰਨ ਤੋਂ ਗੱਦਾਰ ਦਾ ਜੀਣਾ, ਤੇ ਇੱਕ ਵਾਰੀ ਮਰਨਾ ਅਣਖ ਦਾ ਸੌ ਵਾਰ ਦਾ ਜੀਣਾ।
ਬੋਲੇ ਸੋ ਨਿਹਾਲ।
ਸਾਧ ਸੰਗਤ, ਸੰਸਕ੍ਰਿਤ ਆਚਾਰੀਆਂ ਨੇ ਇੱਕ ਅਲੰਕਾਰ ਹੈ, ਉਹਨੂੰ ਦ੍ਰਿਸ਼ਟਕੂਟ ਅਲੰਕਾਰ ਕਿਹਾ। ਨਾਮ ਕਿਸੇ ਦਾ ਨਹੀਂ, ਲੇਕਿਨ ਜ਼ਿਕਰ ਸਭ ਦਾ। ਦੇਖਣਾ, ਮੈਂ ਨਾਮ ਨਹੀਂ ਲਵਾਂਗਾ, ਲੇਕਿਨ ਆਪ ਜੀ ਦਾ ਧਿਆਨ ਚਾਂਦਨੀ ਚੌਂਕ ਵੱਲ ਜਾਵੇ ਇਹ ਸ਼ੇਰ ਸੁਣ ਕੇ। ਮੈਂ ਸਮਝਾਂਗਾ ਮੇਰਾ ਸ਼ੇਰ ਲਿਖਿਆ ਸਫਲਾ ਹੋਇਆ, ਸਤਿਗੁਰ ਨੇ ਕਿਰਪਾ ਕੀਤੀ। ਕਿ ਸੌ ਮੌਤ ਹੈ ਪਹਿਲੋਂ ਮਰਨ ਤੋਂ ਗੱਦਾਰ ਦਾ ਜੀਣਾ, ਇੱਕ ਵਾਰੀ ਮਰਨਾ ਅਣਖ ਦਾ ਸੌ ਵਾਰ ਦਾ ਜੀਣਾ। ਤੇ ਅਸੀਂ ਜਾਨ ਬਚਾ ਕੇ ਅਣਖ ਦਾ ਨਹੀਂ ਨੱਕ ਕਟਾਉਣਾ, ਅਸੀਂ ਜਾਨ ਬਚਾ ਕੇ ਅਣਖ ਦਾ ਨਹੀਂ ਨੱਕ ਕਟਾਉਣਾ। ਅਸੀਂ ਚਿੱਟੀ ਚਾਦਰ ਹਿੰਦ ਦੀ ਨੂੰ ਦਾਗ ਨਹੀਂ ਲਾਉਣਾ, ਅਸੀਂ ਚਿੱਟੀ ਚਾਦਰ ਹਿੰਦ ਦੀ ਨੂੰ ਦਾਗ ਨਹੀਂ ਲਾਉਣਾ। ਅਸੀਂ ਦਾਦੀ ਦੇ ਉਪਦੇਸ਼ ਨੂੰ ਸਿਰ ਨਾਲ ਨਿਭਾਉਣਾ। ਮਰ ਜਾਣਾ ਮਨਜ਼ੂਰ ਹੈ, ਨਹੀਂ ਧਰਮ ਗਵਾਉਣਾ, ਮਰ ਜਾਣਾ ਮਨਜ਼ੂਰ ਹੈ, ਨਹੀਂ ਧਰਮ ਗਵਾਉਣਾ। ਤੇ ਇਹ ਸੁਣ ਲਾਚਾਰੀ ਰਾਜ ਨੇ, Kavita ਦੇ ਆਖਰੀ ਪੰਜ ਚਾਰ ਸ਼ੇਰ ਕਹਾਂਗਾ। ਸਾਧ ਸੰਗਤ, Kavita ਦਾ ਸਿਖਰ ਹੈ ਕਿ ਇਹ ਸੁਣ ਲਾਚਾਰੀ ਰਾਜ ਨੇ ਕੀਤੀ ਸ਼ੁਰੂ ਚਿਣਾਈ, ਇੱਟ ਇੱਟ ਕਰਕੇ ਰਵਾਂ ਰਵੀਨੀ ਸਿਰ ਨੂੰ ਆਈ। ਤਾਂ ਹੋਣੀ ਫੂਕਾਂ ਮਾਰੀਆਂ, ਤਾਂ ਹੋਣੀ ਫੂਕਾਂ ਮਾਰੀਆਂ, ਦੋ ਦੀਪ ਬੁਝਾਏ। ਹਾਏ ਬਾਗੀਂ ਲੂਆਂ ਲੱਗੀਆਂ, ਦੋ ਫੁੱਲ ਕੁਮਲਾਏ। ਹਾਏ ਬਾਗੀਂ ਲੂਆਂ ਲੱਗੀਆਂ, ਦੋ ਫੁੱਲ ਕੁਮਲਾਏ। ਦੋ ਤਾਰੇ ਟੁੱਟੇ ਅੰਬਰੋਂ। ਇਹ ਸ਼ੇਰ ਸੁਣਨਾ ਸਾਧ ਸੰਗਤ ਜੀ ਕਿ ਦੋ ਤਾਰੇ ਟੁੱਟੇ ਅੰਬਰੋਂ ਸੂਰਜ ਦੇ ਜਾਏ, ਦੋ ਤਾਰੇ ਟੁੱਟੇ ਅੰਬਰੋਂ ਸੂਰਜ ਦੇ ਜਾਏ, ਕੁਦਰਤ ਦੀ ਅੱਖੀਓਂ ਟੁੱਟ ਗਏ ਦੋ ਸੁਪਨ ਸੁਹਾਏ। ਤੇ ਦੋ ਨੀਂਹ ਪੱਥਰ ਇੱਕ ਮਹਿਲ ਦੇ, ਸਾਧ ਸੰਗਤ, ਅਸੀਂ ਘਰ ਬਣਾਉਣ ਲੱਗਦੇ ਹਾਂ, ਸਾਡੀ ਭਾਰਤੀ ਪਰੰਪਰਾ ਵਿੱਚ ਘਰ ਬਣਾਉਣ ਲੱਗੀਦਾ ਤੇ ਨੀਂਹ ਰੱਖੀ ਦੀ ਹੈ ਤੇ ਨੀਂਹ ਪੱਥਰ ਇੱਕ ਰੱਖੀਦਾ। ਪਰ ਸਾਧ ਸੰਗਤ, ਸਿੱਖ ਧਰਮ ਦੇ ਇਤਿਹਾਸ ਵਿੱਚ ਕੁਰਬਾਨੀਆਂ ਦੇ ਮਹਿਲ ਦੀ ਉਸਾਰੀ ਹੋਣ ਲੱਗੀ, ਨੀਂਹ ਰੱਖੀ ਜਾਣ ਲੱਗੀ ਤੇ ਨੀਂਹ ਪੱਥਰ ਦੋ ਰੱਖੇ ਗਏ। ਇੱਕ ਖਿਆਲ ਨੂੰ ਪ੍ਰਵਾਨ ਕਰਨਾ ਸਾਧ ਸੰਗਤ ਕਿ ਦੋ ਨੀਂਹ ਪੱਥਰ ਇੱਕ ਮਹਿਲ ਦੇ ਨੀਂਹ ਵਿੱਚ ਸਮਾ ਗਏ, ਸਰਹੰਦ ਵਿੱਚ ਬਾਬੇ ਵਾਂਗਰਾਂ ਸਾਕਾ ਵਰਤਾ ਗਏ, ਸਰਹੰਦ ਵਿੱਚ ਬਾਬੇ ਵਾਂਗਰਾਂ ਸਾਕਾ ਵਰਤਾ ਗਏ। ਮਸਰੂਰ ਸ਼ਹੀਦੀ ਮਹਿਲ ਦੀ ਨੀਂਹ ਪੱਕੀ ਪਾ ਗਏ, ਜਾਏ ਗੁਰੂ ਗੋਬਿੰਦ ਦੇ ਇਤਿਹਾਸ ਬਣਾ ਗਏ, ਜਾਏ ਗੁਰੂ ਗੋਬਿੰਦ ਦੇ ਇਤਿਹਾਸ ਬਣਾ ਗਏ। ਸਾਧ ਸੰਗਤ ਜੀ, ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।